ਮੇਰਾ ਵਿਆਹ ਸੀਗਾ ਤੇ ਅਸੀਂ ਸਾਰੇ ਵਿਆਹ ਤੇ ਗਏ ਸੀ। ਨਵੇਂ ਘਰ ਸ਼ਿਫਟ ਹੋਏ ਤਿੰਨ ਚਾਰ ਦਿਨ ਪਹਿਲਾਂ ਹੀ ਗ੍ਰੀਨ ਐਵਨਿਊ, ਤੇ ਰਾਤੀ ਡੋਲੀ ਆਈ ਸੱਤ ਸਾਢੇ ਸੱਤ, ਤੇ ਅੱਜ ਕਿਸੇ ਨੇ ਜਿੰਦਰਾ ਤੋੜ ਕੇ ਰਾਤੀ ਤਿੰਨ ਸਵਾ ਤਿੰਨ ਦਾ ਟਾਈਮ ਸੀ ਤੇ ਚੋਰੀ ਕੀਤੀ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਪੰਦਰਾਂ ਸੋਲਾਂ ਲੱਖ ਦਾ ਨੁਕਸਾਨ ਹੋ ਗਿਆ ਜੀ।
ਕੀ ਕੀ ਲੱਗੇ ਇੱਥੋਂ?
ਉਹ 'ਚ ਸੀ ਲੈਪਟਾਪ ਸੀ ਮੇਰਾ ਆਫਿਸ ਦਾ, ਇੱਕ ਆਈਪੈਡ ਸੀ, ਏਅਰਪੋਡ ਸੀ, ਆਈਫੋਨ ਸੀ। ਇਹ ਮੇਰੀ ਭੈਣ ਸੀ ਕੈਨੇਡਾ ਤੋਂ ਆਈ ਆ ਤੇ ਉਹਦੇ ਉਹਦਾ ਵੀ ਕਾਫੀ ਨੁਕਸਾਨ ਹੋ ਗਿਆ। ਉਹਦਾ ਸੈੱਟ ਸੀ ਸੋਨੇ ਦਾ, ਦੋ ਰਿੰਗ ਸੀ।
ਕੋਈ CCTV ਚ ਬੰਦੇ ਆਏ?
CCTV 'ਚ ਹਾਂਜੀ, ਆ ਸਾਡੇ ਨਾਲ ਦੇ ਘਰ 'ਚ CCTV ਕੈਮਰੇ ਲੱਗੇ ਆ ਤੇ ਉੱਥੇ ਰਾਤੀ ਸਵਾ ਕੁ ਤਿੰਨ ਦਾ ਤਿੰਨ ਦੇ ਕਰੀਬ ਆਏ, ਤਿੰਨ ਚਾਰ ਜਣੇ ਆਏ ਆ ਤੇ ਉਹਨਾਂ ਨੇ ਜਿੰਦਰਾ ਤੋੜ ਕੇ ਤੇ।
ਸੋਨਾ ਸੀ, ਬਾਹਰੋਂ ਬੇਟੀ ਆਈ, ਉਹਦਾ ਪਿਆ ਸੀ ਇੱਧਰ ਸਮਾਨ ਬਹੁਤ ਜ਼ਿਆਦਾ। ਅਜੇ ਰਿੰਗੋ ਸੁਨਹਿਰੇ ਤੋਂ ਬਣਵਾ ਕੇ ਲਿਆਈ ਆ ਬਾਨਵੇਂ ਹਜ਼ਾਰ ਦੀ, ਮਤਲਬ ਜੇ ਪਾਈ ਵੀ ਨਹੀਂ, ਘਰੇ ਰੱਖੀ ਸੀਗੀ। ਚੈਨ ਵੀ ਸੀਗੀ, ਹੋਰ ਵੀ ਸੀ ਥੋੜਾ ਸਮਾਨ ਹੈਗਾ ਸਾਡਾ, ਸੈੱਟ ਸੀ ਇੱਕ ਪਿਆ ਦਾ ਅੰਦਰ, ਆਈਫੋਨ ਸੀਗੇ, ਲੈਪਟਾਪ ਆ, ਇੱਕ ਐਲਈਡੀ ਬੜੀ ਵੱਡੀ ਜਿਸ ਥੱਲੇ ਸਾਡੀ ਪੈਕ ਹੀ ਪਈ ਸੀ ਗੱਤੇ ਚੋਂ, ਉਹ ਵੀ ਚੁੱਕ ਕੇ ਲੈ ਗਏ ਆ।
ਵਿਆਹ ਕਦੋਂ ਹੋਇਆ ਸੀ?
ਵਿਆਹ ਕੱਲ ਸੀ ਸਾਡਾ।
ਵਿਆਹ ਹੋ ਗਿਆ?
ਹਾਂਜੀ, ਕੱਲ ਸੀ। ਅੱਜ ਅੱਜ ਰਿਸੈਪਸ਼ਨ ਆ ਤੇ ਸਾਨੂੰ ਆਹ ਵਕਤ ਪਾਤਾ ਅੱਜ ਇਹਨਾਂ ਨੇ।
ਮੇਰਾ ਨਾਮ ਸੋਇਆ, ਮੈਂ ਚੰਡੀਗੜ੍ਹ ਤੋਂ ਆਈ ਹਾਂ ਆਪਣੇ ਬ੍ਰਦਰ ਦੀ ਸ਼ਾਦੀ ਦੇਖਣ। ਮੇਰੇ ਮਤਲਬ ਪੇਰੈਂਟਸ ਦੇ ਘਰ ਉਧਰ ਸ਼ਿਫਟ ਹੋ ਗਏ ਸੀ ਪੁਰਾਣੇ ਘਰ 'ਚ, ਉਹਨਾਂ ਦਾ ਸਾਰਾ ਗੋਲਡ ਲੈ ਗਏ ਆ।
ਕਿੰਨਾ ਕੁ ਗੋਲਡ ਹੈ ਜੀ?
ਕਾਫੀ ਨੁਕਸਾਨ ਕਰ ਗਏ ਸਾਡਾ।
ਭਾਈ ਜੀ, ਕਿੰਨਾ ਕੁ ਨੁਕਸਾਨ ਹੈ?
ਗੋਲਡ ਸੀ, ਤਿੰਨ ਆਈਫੋਨ ਸੀ, ਟੈਬ ਸੀ, ਲੈਪਟਾਪ ਸੀ, ਐਲਈਡੀ ਜੇ ਮੇਨ ਮੇਨ ਦੇਖਿਆ, ਬਾਕੀ ਸਾਰਾ ਖਲਾਰਾ ਉੱਦਾਂ ਹੀ ਪਿਆ ਵਾ।
ਕੋਈ ਨਗਦੀ ਵਗੈਰਾ ਵੀ ਸੀ?
ਪਤਾ ਨਹੀਂ, ਪਾਪਾ ਨੂੰ ਪਤਾ।
ਤੇ ਕਿੰਨਾ ਗੋਲਡ ਕਿੰਨਾ ਕੁ ਲਾ- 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 ਕਿੰਨੇ ਕੁ ਵਜੇ ਦੀ ਘਟਨਾ ਹੈ? ਕੋਈ CCTV ਆਏ?
ਰਾਤ ਤਿੰਨ ਵੱਜ ਕੇ ਪੰਦਰਾਂ ਮਿੰਟ ਤੇ।
ਕੋਈ ਬੰਦੇ ਆਏ CCTV ਚ?
ਹਾਂਜੀ, ਤਿੰਨ ਵੱਜ ਕੇ ਪੰਦਰਾਂ ਮਿੰਟ ਤੇ ਆ, ਚਾਰ ਜਾਣੇ ਆ।
ਕਿਸ ਕਿਸ ਤਰ੍ਹਾਂ ਤਾਲਾ ਤੋੜਿਆ, ਕੀ ਕੀਤਾ ਉਹਨਾਂ ਨੇ?
ਕੱਲ ਵਿਆਹ ਤੇ ਵਿਆਹ ਕੇ ਲਿਆਏ ਆ ਤੇ ਰਾਤ ਇਹ ਆਪਣੇ ਦੂਜੇ ਘਰ ਆਪਣੀ ਜਿਹੜੀ ਕਿਤੇ ਕੋਠੀ ਸੀ ਪਾਈ, ਉੱਥੇ ਪ੍ਰੋਗਰਾਮ ਇਹਨਾਂ ਦਾ। ਤੜਕੇ ਤਿੰਨ ਕੁ ਵਜੇ ਦੇ ਕਰੀਬ ਇੱਥੇ ਜਿਹੜਾ ਵਾ ਆਣ ਕੇ ਜਿਹੜਾ ਜਿੰਦਰਾ ਜਿਹੜਾ ਕੱਟਿਆ ਗਿਆ ਵਾ, ਜਿੰਦਰਾ ਕੱਟ ਕੇ ਜਿਹੜਾ ਲੜਕੀ ਜਿਹੜੀ ਕੈਨੇਡਾ ਚੋਂ ਆਈ ਸੀ, ਉਹਦਾ ਜਿਹੜਾ ਗਹਿਣਾ ਸਾਰਾ ਸਮੁੱਚਾ, ਲੈਟ ਪੈਡ ਜਾਂ ਹੋਰ ਜਿਹੜੇ ਮੋਬਾਈਲ ਫੋਨ, ਚੰਗੇ ਮਤਲਬ ਮਤਲਬ ਕੀਮਤੀ ਚੀਜ਼ਾਂ ਜਿਹੜੀਆਂ ਹੈਗੀਆਂ ਸੀ, ਪੰਦਰਾਂ ਸੋਲਾਂ ਲੱਖ ਦੇ ਕਰੀਬ ਦਾ ਜਿਹੜਾ ਨੁਕਸਾਨ ਕਰ ਗਏ ਆ। ਉਹ ਸਮਾਨ ਲੈ ਕੇ ਰਫੂ ਚੱਕਰ ਹੋ ਗਿਆ। ਨਸ਼ਾ ਬੜਾ ਵਿਕਦਾ ਪਿਆ ਵਾ, ਇਹ ਨਸ਼ਈਆਂ ਦਾ ਕੰਮ ਆ, ਕਿਉਂਕਿ ਇਹ ਤੋਂ ਬੜਾ ਕੰਮ ਨਹੀਂ ਹੁੰਦਾ, ਕਿਉਂਕਿ ਘੱਟੋ ਘੱਟ ਵੇਖੋ ਚਾਰ ਚੁਫੇਰੇ ਸਾਰੇ ਲੱਗੇ ਘਰ ਨੇ।
ਇਹ ਇੰਨੀ ਮਤਲਬ ਕਿ ਲੋਕਾਂ ਦੇ ਚ ਉਹਦਾ ਮਤਲਬ ਕਿਸੇ ਗੱਲ ਦਾ ਡਰ ਹੀ ਨਹੀਂ ਹੈਗਾ ਕਿ ਅਸੀਂ ਆਣ ਕੇ ਤਾਂ ਜਿੰਦਾ ਤੋੜਨਾ ਆ ਜਾਂ ਚੋਰੀ ਕਰਨਾ ਆ, ਤੇ ਨਸ਼ੇ ਕਰਕੇ ਨਸ਼ਈ ਬੰਦੇ ਆ, ਇਹ ਕਰਕੇ ਤਾਂ ਆਪਣਾ ਦਹਾਂ ਬਹੁਤ ਤਗੜਾ ਇਹਨਾਂ ਨੁਕਸਾਨ ਕਰ ਗਿਆ ਵਿਚਾਰਿਆਂ ਦਾ। ਕੁੜੀ ਵਿਚਾਰੀ ਕੈਨੇਡਾ ਤੋਂ ਆਈ ਸੀ, ਉਹਦੇ ਫਾਦਰ ਦਾ ਪਾਸਪੋਰਟ ਵੀ ਲੈ ਗਏ ਆ। ਹੋਰ ਸਮਾਨ ਜਿਹੜਾ ਕੀਮਤੀ ਸਮਾਨ ਜਿਹੜਾ ਵਾ, ਜਿਹੜੀ ਉਹ ਲੜਕੀ ਲੈ ਕੇ ਆਏ ਸੀ ਪਾਉਣ ਵਾਸਤੇ, ਦੇਣ ਵਾਸਤੇ ਪਰਿਵਾਰ ਨੂੰ, ਉਹ ਵੀ ਸਭ ਕੁਝ ਲੈ ਗਏ ਆ। ਇਸ ਕਰਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਘੱਟੋ ਘੱਟ ਜਿਹੜਾ ਨਸ਼ੇ ਵਿੱਚ ਇਹਨਾਂ ਨੇ ਬੰਦੇ ਹੋਏ ਆ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਜੋ ਕਿ ਲੋਕ ਦਾ ਆਰਾਮ ਦੀ ਆਪਣੀ ਇਮਾਨਦਾਰ ਜਿਹੜੀ ਜ਼ਿੰਦਗੀ ਆ, ਲਾਈਫ ਅਰਮਾਨ ਨਾਲ ਘਰ ਸੌ ਸਕਣ, ਰਹਿ ਸਕਣ। ਪਹਿਲੋਂ ਇਹ ਪਰਿਵਾਰ ਕਈ ਵਾਰ ਘਰੋਂ ਉੱਧਰ ਜਾਂਦੇ ਸੀ, ਆਪਣੇ ਪਰਿਵਾਰ ਦੇ ਵਿੱਚ ਮਿਲਣ ਵਾਸਤੇ ਜਾਂਦੇ ਸੀ, ਪਰ ਵੇਖੋ ਇਹ ਘੱਟੋ ਘੱਟ ਜਿਹੜੀ ਇਹ ਘਟਨਾ ਵਾਪਰੀ ਆ, ਕੋਈ ਨਾ ਕੋਈ ਜ਼ਰੂਰ ਇੱਥੋਂ ਦਾ ਕੋਈ ਬੰਦਾ ਹੈਗਾ ਨਾਲ ਜਿਹਨੇ ਪੂਰੀ ਸੂਚਨਾ ਦਿੱਤੀ ਹੋਊਗੀ ਕਿ ਅੱਜ ਉਹਨਾਂ ਦਾ ਵਿਆਹ ਉਹ ਕਰਨ ਗਏ, ਅੱਜ ਰਾਤ ਉਹ ਘਰ ਆਪਣੇ ਉੱਧਰ ਬੈਠੇ, ਘਰ ਦੇ ਵਿੱਚ ਬੈਠੇ ਆ, ਤੇ ਇਹ ਕਾਰਵਾਈ ਨੂੰ ਜਿਹੜਾ ਵਾ ਉਹਨਾਂ ਨੇ ਅੰਜਾਮ ਦਿੱਤਾ ਵਾ ਤੇ ਇਹ ਸਭ ਕੁਝ ਦਹਾਂ ਲੁੱਟ ਤੇ ਲੁਟੇਰੇ ਲੁੱਟ ਕੇ ਲੈ ਗਿਆ।
ਇਹ ਜਿਹੜੇ ਮਾਲਕ ਨੇ ਇਹਦੇ ਸੁਰਜੀਤ ਸਿੰਘ ਜੀ, ਉਹਨਾਂ ਦੇ ਬੇਟੇ ਦੀ ਮੈਰਿਜ ਸੀ। ਇਹ ਤਿੰਨ ਚਾਰ ਦਿਨਾਂ ਤੋਂ ਘਰ ਬੰਦ ਸੀ, ਇਹਨਾਂ ਨੇ ਮਕਾਨ ਸ਼ਿਫਟ ਕੀਤਾ ਹੈ। ਵਿਆਹ ਦੇ ਤਿਆਰੀਆਂ ਦੇ ਵਿੱਚ ਬਿਜ਼ੀ ਹੋਣ ਕਾਰਨ ਜਿਹੜਾ ਪੁਰਾਣਾ ਘਰ ਸੀ ਉਹਨੂੰ ਲੌਕ ਲੱਗਾ ਸੀ। ਕੱਲ ਰਾਤੀ ਕੁਝ ਅਣਪਛਾਤੇ ਚੋਰਾਂ ਨੇ ਇਹਨਾਂ ਦੇ ਘਰ ਦੇ ਉੱਤੇ ਅਹ, ਧਾਵਾ ਬੋਲਿਆ ਤੇ ਚੋਰੀ ਕੀਤੀ ਹੈ। ਕੁਝ ਸਮਾਨ ਚੋਰੀ ਹੋਇਆ ਜਿਹਦੀ ਅਸੀਂ ਲਿਸਟ ਬਣਾ ਰਹੇ ਹਾਂ ਐਂਡ ਸਾਨੂੰ ਕੁਝ ਕਲੂਜ਼ ਮਿਲੇ ਨੇ, ਕੁਝ CCTV ਫੁਟੇਜ ਮਿਲੇ ਨੇ। ਅਸੀਂ ਦੋ ਤਿੰਨ ਥਿਊਰੀਜ਼ ਤੇ ਵਰਕ ਕਰ ਰਹੇ ਹਾਂ, ਜਲਦੀ ਅਸੀਂ ਇਹਨਾਂ ਚੋਰਾਂ ਨੂੰ ਫੜ ਲਵਾਂਗੇ।
ਅਹ ਸਾਡੇ ਘਰੇ ਚੋਰੀ ਹੋ ਗਈ ਹੈ। ਕੱਲ ਮੇਰਾ ਵਿਆਹ ਸੀਗਾ ਤੇ ਅਸੀਂ ਸਾਰੇ ਵਿਆਹ ਤੇ ਗਏ ਸੀ, ਨਵੇਂ ਘਰ ਸ਼ਿਫਟ ਹੋਏ ਤਿੰਨ ਚਾਰ ਦਿਨ ਪਹਿਲਾਂ ਹੀ ਗ੍ਰੀਨ ਐਵਨਿਊ, ਤੇ ਰਾਤੀ ਡੋਲੀ ਆਈ ਸੱਤ ਸਾਢੇ ਸੱਤ ਤੇ ਅੱਜ ਕਿਸੇ ਨੇ ਜਿੰਦਰਾ ਤੋੜ ਕੇ ਰਾਤੀ ਤਿੰਨ ਸਵਾ ਤਿੰਨ ਦਾ ਟਾਈਮ ਸੀ ਤੇ ਚੋਰੀ ਕੀਤੀ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਪੰਦਰਾਂ ਸੋਲਾਂ ਲੱਖ ਦਾ ਨੁਕਸਾਨ ਹੋ ਗਿਆ ਜੀ।
ਕੀ ਕੀ ਲੱਗੇ ਇੱਥੋਂ?
ਉਹ 'ਚ ਜੀ ਲੈਪਟਾਪ ਸੀ ਮੇਰਾ ਆਫਿਸ ਦਾ, ਇੱਕ ਆਈਪੈਡ ਸੀ, ਏਅਰਪੋਡ ਸੀ, ਆਈਫੋਨ ਸੀ। ਇਹ ਮੇਰੀ ਭੈਣ ਸੀ ਕੈਨੇਡਾ ਤੋਂ ਆਈ ਆ ਤੇ ਉਹਦੇ ਉਹਦਾ ਵੀ ਕਾਫੀ ਨੁਕਸਾਨ ਹੋ ਗਿਆ। ਉਹਦਾ ਸੈੱਟ ਸੀ ਸੋਨੇ ਦਾ, ਦੋ ਰਿੰਗ ਸੀ।
ਕੋਈ CCTV 'ਚ ਬੰਦੇ ਆਏ?
CCTV 'ਚ ਹਾਂਜੀ, ਆ ਸਾਡੇ ਨਾਲ ਦੇ ਘਰ 'ਚ CCTV ਕੈਮਰੇ ਲੱਗੇ ਆ ਤੇ ਉੱਥੇ ਰਾਤੀ ਸਵਾ ਕੁ ਤਿੰਨ ਦਾ ਤਿੰਨ ਦੇ ਕਰੀਬ ਆਏ, ਤਿੰਨ ਚਾਰ ਜਣੇ ਆਏ ਆ ਤੇ ਉਹਨਾਂ ਨੇ ਜਿੰਦਰਾ ਤੋੜ ਕੇ ਤੇ।
ਸੋਨਾ ਸੀ, ਬਾਹਰੋਂ ਬੇਟੀ ਆਈ, ਉਹਦਾ ਪਿਆ ਸੀ ਇੱਧਰ ਸਮਾਨ ਬਹੁਤ ਜ਼ਿਆਦਾ। ਅਜੇ ਰਿੰਗੋ ਸੁਨਿਆਰੇ ਤੋਂ ਬਣਵਾ ਕੇ ਲਿਆਈ ਆ ਬਾਨਵੇਂ ਹਜ਼ਾਰ ਦੀ, ਮਤਲਬ ਜੇ ਪਾਈ ਵੀ ਨਹੀਂ, ਘਰੇ ਰੱਖੀ ਸੀਗੀ। ਚੈਨ ਵੀ ਸੀਗੀ, ਹੋਰ ਵੀ ਸੀ ਥੋੜਾ ਸਮਾਨ ਹੈਗਾ ਸਾਡਾ, ਸੈੱਟ ਸੀ ਇੱਕ ਪਿਆ ਦਾ ਅੰਦਰ, ਆਈਫੋਨ ਸੀਗੇ, ਲੈਪਟਾਪ ਆ, ਇੱਕ ਐਲਈਡੀ ਬੜੀ ਵੱਡੀ ਜਿਸ ਥੱਲੇ ਸਾਡੀ ਪੈਕ ਹੀ ਪਈ ਸੀ ਗੱਤੇ ਚੋਂ, ਵੀ ਚੁੱਕ ਕੇ ਲੈ ਗਏ ਆ।
ਵਿਆਹ ਕਦੋਂ ਹੋਇਆ ਸੀ?
ਵਿਆਹ ਕੱਲ ਸੀ ਸਾਡਾ।
ਵਿਆਹ ਹੋ ਗਿਆ?
ਹਾਂਜੀ, ਕੱਲ ਸੀ, ਅੱਜ ਅੱਜ ਰਿਸੈਪਸ਼ਨ ਆ ਤੇ ਸਾਨੂੰ ਆਹ ਵਕਤ ਪਾਤਾ ਅੱਜ ਇਹਨਾਂ ਨੇ।
ਮੇਰਾ ਨਾਮ ਸੋਇਆ, ਮੈਂ ਚੰਡੀਗੜ੍ਹ ਤੋਂ ਆਈ ਹਾਂ ਆਪਣੇ ਬ੍ਰਦਰ ਦੀ ਸ਼ਾਦੀ ਦੇਖਣ। ਮੇਰੇ ਮਤਲਬ ਪੇਰੈਂਟਸ ਦੇ ਘਰ ਉਧਰ ਸ਼ਿਫਟ ਹੋ ਗਏ ਸੀ ਪੁਰਾਣੇ ਘਰ 'ਚ, ਉਹਨਾਂ ਦਾ ਸਾਰਾ ਗੋਲਡ ਲੈ ਗਏ ਆ।
ਕਿੰਨਾ ਕੁ ਗੋਲਡ ਹੈ ਜੀ?
ਕਾਫੀ ਨੁਕਸਾਨ ਕਰ ਗਿਆ ਸਾਡਾ।
ਭੈਣ ਜੀ, ਕਿੰਨਾ ਕੁ ਨੁਕਸਾਨ ਆ ਜੀ?
ਗੋਲਡ ਸੀ, ਤਿੰਨ ਆਈਫੋਨ ਸੀ, ਟੈਬ ਸੀ, ਲੈਪਟਾਪ ਸੀ, ਐਲਈਡੀ ਜੇ ਮੇਨ ਮੇਨ ਦੇਖਿਆ, ਬਾਕੀ ਸਾਰਾ ਖਲਾਰਾ ਉੱਦਾਂ ਹੀ ਪਿਆ ਵਾ।
ਕੋਈ ਨਗਦੀ ਵਗੈਰਾ ਵੀ?
ਪਤਾ ਨਹੀਂ, ਪਾਪਾ ਨੂੰ ਪਤਾ।
ਤੇ ਕਿੰਨਾ ਗੋਲਡ, ਕਿੰਨਾ ਕੁ ਲਾ- ਲਾ- ਕਿੰਨੇ ਕੁ ਵਜੇ ਦੀ ਘਟਨਾ ਹੈ? ਕੋਈ CCTV ਆਏ?
ਰਾਤ ਤਿੰਨ ਵੱਜ ਕੇ ਪੰਦਰਾਂ ਮਿੰਟ ਤੇ।
ਕੋਈ ਬੰਦੇ ਆਏ CCTV 'ਚ?
ਹਾਂਜੀ, ਤਿੰਨ ਵੱਜ ਕੇ ਪੰਦਰਾਂ ਮਿੰਟ ਤੇ ਆ, ਚਾਰ ਜਾਣੇ ਆ।
ਕਿਸ ਤਰ੍ਹਾਂ ਤਾਲਾ ਤੋੜਿਆ, ਕੀ ਕੀਤਾ ਉਹਨਾਂ ਨੇ?
ਕੱਲ ਵਿਆਹ ਤੇ ਵਿਆਹ ਕੇ ਲਿਆਏ ਆ ਤੇ ਰਾਤ ਇਹ ਆਪਣੇ ਦੂਜੇ ਘਰ ਆਪਣੀ ਜਿਹੜੀ ਕਿਤੇ ਕੋਠੀ ਤੇ ਪਾਈ, ਉੱਥੇ ਪ੍ਰੋਗਰਾਮ ਇਹਨਾਂ ਦਾ। ਤੜਕੇ ਤਿੰਨ ਕੁ ਵਜੇ ਦੇ ਕਰੀਬ ਇੱਥੇ ਜਿਹੜਾ ਵਾ ਆਣ ਕੇ ਜਿਹੜਾ ਜਿੰਦਰਾ ਜਿਹੜਾ ਕੱਟਿਆ ਗਿਆ ਵਾ, ਜਿੰਦਰਾ ਕੱਟ ਕੇ ਜਿਹੜਾ ਲੜਕੀ ਜਿਹੜੀ ਕੈਨੇਡਾ ਚੋਂ ਆਈ ਸੀ, ਉਹਦਾ ਜਿਹੜਾ ਗਹਿਣਾ ਸਾਰਾ ਸਮੁੱਚਾ ਲੈਟ ਪੈਡ ਜਾਂ ਹੋਰ ਜਿਹੜੇ ਮੋਬਾਈਲ ਫੋਨ, ਚੰਗੇ ਮਤਲਬ ਮਤਲਬ ਕੀਮਤੀ ਚੀਜ਼ਾਂ ਜਿਹੜੀਆਂ ਹੈਗੀਆਂ ਸੀ, ਪੰਦਰਾਂ ਸੋਲਾਂ ਲੱਖ ਦੇ ਕਰੀਬ ਦਾ ਜਿਹੜਾ ਨੁਕਸਾਨ ਕਰ ਗਏ ਆ। ਸਮਾਨ ਲੈ ਕੇ ਰਫੂ ਚੱਕਰ ਹੋ ਗਿਆ। ਨਸ਼ਾ ਬੜਾ ਵਿਕਦਾ ਪਿਆ ਵਾ, ਇਹ ਨਸ਼ਈਆਂ ਦਾ ਕੰਮ ਆ, ਕਿਉਂਕਿ ਇਹ ਤੋਂ ਬੜਾ ਕੰਮ ਨਹੀਂ ਹੁੰਦਾ, ਕਿਉਂਕਿ ਘੱਟੋ ਘੱਟ ਦੇਖੋ ਚਾਰ ਚੁਫੇਰੇ ਸਾਰੇ ਲੱਗੇ ਘਰ ਦੇ। ਇਹ ਇੰਨੀ ਮਤਲਬ ਕਿ ਲੋਕਾਂ ਦੇ ਵਿੱਚ ਉਦੋਂ ਮਤਲਬ ਕਿਸੇ ਗੱਲ ਦਾ ਡਰ ਹੀ ਨਹੀਂ ਹੈਗਾ ਕਿ ਅਸੀਂ ਆਣ ਕੇ ਤਾਂ ਜਿੰਦਾ ਤੋੜਨਾ ਆ ਜਾਂ ਚੋਰੀ ਕਰਨਾ ਆ। ਤੇ ਨਸ਼ੇ ਕਰਕੇ ਨਸ਼ਈ ਬੰਦੇ ਆ, ਇਹ ਕਰਕੇ ਤਾਂ ਆਪਣਾ ਦਹਾਂ ਇਹ ਬਹੁਤ ਤਗੜਾ ਇਹਨਾਂ ਨੁਕਸਾਨ ਕਰ ਗਿਆ ਵਿਚਾਰਿਆਂ ਦਾ। ਕੁੜੀ ਵਿਚਾਰੀ ਕੈਨੇਡਾ ਤੋਂ ਆਈ ਸੀ, ਉਹਦੇ ਫਾਦਰ ਦਾ ਪਾਸਪੋਰਟ ਵੀ ਲੈ ਗਏ ਆ। ਹੋਰ ਸਮਾਨ ਜਿਹੜਾ ਕੀਮਤੀ ਸਮਾਨ ਜਿਹੜਾ ਵਾ, ਜਿਹੜੀ ਉਹ ਲੜਕੀ ਲੈ ਕੇ ਆਏ ਸੀ ਪਾਉਣ ਵਾਸਤੇ, ਦੇਣ ਵਾਸਤੇ ਪਰਿਵਾਰ ਨੂੰ, ਉਹ ਵੀ ਸਭ ਕੁਝ ਲੈ ਗਏ ਆ। ਇਸ ਕਰਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਘੱਟੋ ਘੱਟ ਜਿਹੜਾ ਨਸ਼ੇ ਵਿੱਚ ਇਹਨਾਂ ਨੇ ਬੰਦੇ ਹੋਏ ਆ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਜੋ ਕਿ ਲੋਕ ਦਾ ਆਰਾਮ ਦੀ ਆਪਣੀ ਇਮਾਨਦਾਰ ਜਿਹੜੀ ਜ਼ਿੰਦਗੀ ਆ, ਲਾਈਫ ਅਰਮਾਨ ਨਾਲ ਘਰ ਸੌ ਸਕਣ, ਰਹਿ ਸਕਣ। ਪਹਿਲੋਂ ਇਹ ਪਰਿਵਾਰ ਕਈ ਵਾਰ ਘਰੋਂ ਉੱਧਰ ਜਾਂਦੇ ਸੀ, ਆਪਣੇ ਪਰਿਵਾਰ ਦੇ ਵਿੱਚ ਮਿਲਣ ਵਾਸਤੇ ਜਾਂਦੇ ਸੀ, ਪਰ ਵੇਖੋ ਇਹ ਘੱਟੋ ਘੱਟ ਜਿਹੜੀ ਇਹ ਘਟਨਾ ਵਾਪਰੀ ਆ, ਕੋਈ ਨਾ ਕੋਈ ਜ਼ਰੂਰ ਇੱਥੋਂ ਦਾ ਕੋਈ ਬੰਦਾ ਹੈਗਾ ਨਾਲ ਜਿਹਨੇ ਪੂਰੀ ਸੂਚਨਾ ਦਿੱਤੀ ਹੋਊਗੀ ਕਿ ਅੱਜ ਉਹਨਾਂ ਦਾ ਵਿਆਹ ਉਹ ਕਰਨ ਗਏ, ਅੱਜ ਰਾਤ ਉਹ ਘਰ ਆਪਣੇ ਉੱਧਰ ਬੈਠੇ, ਘਰ ਦੇ ਵਿੱਚ ਬੈਠੇ ਆ, ਤੇ ਇਹ ਕਾਰਵਾਈ ਨੂੰ ਜਿਹੜਾ ਵਾ ਉਹਨਾਂ ਨੇ ਅੰਜਾਮ ਦਿੱਤਾ ਵਾ ਤੇ ਇਹ ਸਭ ਕੁਝ ਦਹਾਂ ਲੁੱਟ ਤੇ ਲੁਟੇਰੇ ਲੁੱਟ ਕੇ ਲੈ ਗਿਆ।
ਇਹ ਜਿਹੜੇ ਮਾਲਕ ਨੇ ਇਹਦੇ ਸੁਰਜੀਤ ਸਿੰਘ ਜੀ, ਉਹਨਾਂ ਦੇ ਬੇਟੇ ਦੀ ਮੈਰਿਜ ਸੀ। ਇਹ ਤਿੰਨ ਚਾਰ ਦਿਨਾਂ ਤੋਂ ਘਰ ਬੰਦ ਸੀ, ਇਹਨਾਂ ਨੇ ਮਕਾਨ ਸ਼ਿਫਟ ਕੀਤਾ ਹੈ। ਵਿਆਹ ਦੇ ਤਿਆਰੀਆਂ ਦੇ ਵਿੱਚ ਬਿਜ਼ੀ ਹੋਣ ਕਾਰਨ ਜਿਹੜਾ ਪੁਰਾਣਾ ਘਰ ਸੀ ਉਹਨੂੰ ਲੌਕ ਲੱਗਾ ਸੀ। ਕੱਲ ਰਾਤੀ ਕੁਝ ਅਣਪਛਾਤੇ ਚੋਰਾਂ ਨੇ ਇਹਨਾਂ ਦੇ ਘਰ ਦੇ ਉੱਤੇ ਅਹ, ਧਾਵਾ ਬੋਲਿਆ ਤੇ ਚੋਰੀ ਕੀਤੀ ਹੈ। ਕੁਝ ਸਮਾਨ ਚੋਰੀ ਹੋਇਆ ਜਿਹਦੀ ਅਸੀਂ ਲਿਸਟ ਬਣਾ ਰਹੇ ਹਾਂ ਐਂਡ ਸਾਨੂੰ ਕੁਝ ਕਲੂਜ਼ ਮਿਲੇ ਨੇ, ਕੁਝ CCTV ਫੁਟੇਜ ਮਿਲੇ ਨੇ।
ਅਸੀਂ ਦੋ ਤਿੰਨ ਥਿਊਰੀਜ਼ ਤੇ ਵਰਕ ਕਰ ਰਹੇ ਹਾਂ, ਜਲਦੀ ਅਸੀਂ ਇਹਨਾਂ ਚੋਰਾਂ ਨੂੰ ਫੜ ਲਵਾਂਗੇ।
ਅਹ ਸਾਡੇ ਘਰੇ ਚੋਰੀ ਹੋ ਗਈ ਹੈ। ਕੱਲ ਮੇਰਾ ਵਿਆਹ ਸੀਗਾ ਤੇ ਅਸੀਂ ਸਾਰੇ ਵਿਆਹ ਤੇ ਗਏ ਸੀ, ਨਵੇਂ ਘਰ ਸ਼ਿਫਟ ਹੋਏ ਤਿੰਨ ਚਾਰ ਦਿਨ ਪਹਿਲਾਂ ਹੀ ਗ੍ਰੀਨ ਐਵਨਿਊ, ਤੇ ਰਾਤੀ ਡੋਲੀ ਆਈ ਸੱਤ ਸਾਢੇ ਸੱਤ ਤੇ ਅੱਜ ਕਿਸੇ ਨੇ ਜਿੰਦਰਾ ਤੋੜ ਕੇ ਰਾਤੀ ਤਿੰਨ ਸਵਾ ਤਿੰਨ ਦਾ ਟਾਈਮ ਸੀ ਤੇ ਚੋਰੀ ਕੀਤੀ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਪੰਦਰਾਂ ਸੋਲਾਂ ਲੱਖ ਦਾ ਨੁਕਸਾਨ ਹੋ ਗਿਆ ਜੀ।
ਕੀ ਕੀ ਲੱਗੇ ਉੱਤੋਂ?
ਉਹ 'ਚ ਸੀ ਲੈਪਟਾਪ ਸੀ ਮੇਰਾ ਆਫਿਸ ਦਾ, ਇੱਕ ਆਈਪੈਡ ਸੀ, ਏਅਰਪੋਡ ਸੀ, ਆਈਫੋਨ ਸੀ। ਤੇ ਮੇਰੀ ਭੈਣ ਸੇ ਕੈਨੇਡਾ ਤੋਂ ਆਈ ਆ ਤੇ ਉਹਦੇ ਉਹਦਾ ਵੀ ਕਾਫੀ ਨੁਕਸਾਨ ਹੋ ਗਿਆ। ਉਹਦਾ ਸੈੱਟ ਸੀ ਸੋਨੇ ਦਾ, ਦੋ ਰਿੰਗ ਸੀ।
ਕੋਈ CCTV ਚ ਬੰਦੇ ਆਏ?
CCTV 'ਚ ਹਾਂਜੀ, ਆ ਸਾਡੇ ਨਾਲ ਦੇ ਘਰ 'ਚ CCTV ਕੈਮਰੇ ਲੱਗੇ ਆ ਤੇ ਉੱਥੇ ਰਾਤੀ ਸਵਾ ਕੁ ਤਿੰਨ ਦਾ ਤਿੰਨ ਦੇ ਕਰੀਬ ਆਏ, ਤਿੰਨ ਚਾਰ ਜਣੇ ਆਏ ਆ ਤੇ ਉਹਨਾਂ ਨੇ ਜਿੰਦਰਾ ਤੋੜ ਕੇ ਤੇ।
ਸੋਨਾ ਸੀ, ਬਾਹਰੋਂ ਬੇਟੀ ਆਈ, ਉਹਦਾ ਪਿਆ ਸੀ ਇੱਧਰ ਸਮਾਨ ਬਹੁਤ ਜ਼ਿਆਦਾ। ਅਜੇ ਰਿੰਗੋ ਸੁਨਿਆਰੇ ਤੋਂ ਬਣਵਾ ਕੇ ਲਿਆਈ ਆ ਬਾਨਵੇਂ ਹਜ਼ਾਰ ਦੀ, ਮਤਲਬ ਜੇ ਪਾਈ ਵੀ ਨਹੀਂ, ਘਰੇ ਰੱਖੀ ਸੀਗੀ। ਚੈਨ ਵੀ ਸੀਗੀ, ਹੋਰ ਵੀ ਸੀ ਥੋੜਾ ਸਮਾਨ ਹੈਗਾ ਸਾਡਾ, ਸੈੱਟ ਸੀ ਇੱਕ ਪਿਆ ਦਾ ਅੰਦਰ, ਆਈਫੋਨ ਸੀਗੇ, ਲੈਪਟਾਪ ਆ, ਇੱਕ ਐਲਈਡੀ ਬੜੀ ਵੱਡੀ ਜਿਸ ਥੱਲੇ ਸਾਡੀ ਪੈਕ ਹੀ ਪਈ ਸੀ ਗੱਤੇ ਚੋਂ, ਵੀ ਚੁੱਕ ਕੇ ਲੈ ਗਏ।
ਵਿਆਹ ਕਦੋਂ ਹੋਇਆ ਸੀ?
ਵਿਆਹ ਕੱਲ ਸੀ ਸਾਡਾ।
ਵਿਆਹ ਹੋ ਗਿਆ?
ਹਾਂਜੀ, ਕੱਲ ਸੀ, ਅੱਜ ਅੱਜ ਰਿਸੈਪਸ਼ਨ ਆ ਤੇ ਸਾਨੂੰ ਆਹ ਵਕਤ ਪਾਤਾ ਅੱਜ ਇਹਨਾਂ ਨੇ।
ਮੇਰਾ ਨਾਮ ਸੋਇਆ, ਮੈਂ ਚੰਡੀਗੜ੍ਹ ਤੋਂ ਆਈ ਹਾਂ ਆਪਣੇ ਬ੍ਰਦਰ ਦੀ ਸ਼ਾਦੀ ਦੇਖਣ। ਮੇਰੇ ਮਤਲਬ ਪੇਰੈਂਟਸ ਦੇ ਘਰ ਉਧਰ ਸ਼ਿਫਟ ਹੋ ਗਏ ਸੀ ਪੁਰਾਣੇ ਘਰ 'ਚ, ਉਹਨਾਂ ਦਾ ਸਾਰਾ ਗੋਲਡ ਲੈ ਗਏ ਆ।
ਕਿੰਨਾ ਕੁ ਗੋਲਡ ਹੈ ਜੀ?
ਕਾਫੀ ਨੁਕਸਾਨ ਕਰ ਗਏ ਸਾਡਾ।
ਭੈਣ ਜੀ, ਕਿੰਨਾ ਕੁ ਨੁਕਸਾਨ ਹੈ?
ਗੋਲਡ ਸੀ, ਤਿੰਨ ਆਈਫੋਨ ਸੀ, ਟੈਬ ਸੀ, ਲੈਪਟਾਪ ਸੀ, ਐਲਈਡੀ ਜੇ ਮੇਨ ਮੇਨ ਦੇਖਿਆ, ਬਾਕੀ ਸਾਰਾ ਖਲਾਰਾ ਉੱਦਾਂ ਹੀ ਪਿਆ ਵਾ।
ਕੋਈ ਨਗਦੀ ਵਗੈਰਾ ਵੀ ਸੀ?
ਪਤਾ ਨਹੀਂ, ਪਾਪਾ ਨੂੰ ਪਤਾ।
ਤੇ ਕਿੰਨਾ ਗੋਲਡ ਕਿੰਨਾ ਕੁ ਲਾ- ਲਾ- ਕਿੰਨੇ ਕੁ ਵਜੇ ਦੀ ਘਟਨਾ ਹੈ? ਕੋਈ CCTV ਆਏ?
ਰਾਤ ਤਿੰਨ ਵੱਜ ਕੇ ਪੰਦਰਾਂ ਮਿੰਟ ਤੇ।
ਕੋਈ ਬੰਦੇ ਆਏ CCTV ਚ?
ਹਾਂਜੀ, ਤਿੰਨ ਵੱਜ ਕੇ ਪੰਦਰਾਂ ਮਿੰਟ ਤੇ ਆ, ਚਾਰ ਜਾਣੇ ਆ।
ਕਿਸ ਤਰ੍ਹਾਂ ਤਾਲਾ ਤੋੜਿਆ, ਕੀ ਕੀਤਾ ਉਹਨਾਂ ਨੇ?
ਕੱਲ ਵਿਆਹ ਤੇ ਵਿਆਹ ਕੇ ਲਿਆਏ ਆ ਤੇ ਰਾਤ ਇਹ ਆਪਣੇ ਦੂਜੇ ਘਰ ਆਪਣੀ ਜਿਹੜੀ ਕਿਤੇ ਕੋਠੀ ਸੀ ਪਾਈ, ਉੱਥੇ ਪ੍ਰੋਗਰਾਮ ਇਹਨਾਂ ਦਾ। ਤੜਕੇ ਤਿੰਨ ਕੁ ਵਜੇ ਦੇ ਕਰੀਬ ਇੱਥੇ ਜਿਹੜਾ ਵਾ ਆਣ ਕੇ ਜਿਹੜਾ ਜਿੰਦਰਾ ਜਿਹੜਾ ਕੱਟਿਆ ਗਿਆ ਵਾ, ਜਿੰਦਰਾ ਕੱਟ ਕੇ ਜਿਹੜਾ ਲੜਕੀ ਜਿਹੜੀ ਕੈਨੇਡਾ ਚੋਂ ਆਈ ਸੀ, ਉਹਦਾ ਜਿਹੜਾ ਗਹਿਣਾ ਸਾਰਾ ਸਮੁੱਚਾ ਲੈਟ ਪੈਡ ਜਾਂ ਹੋਰ ਜਿਹੜੇ ਮੋਬਾਈਲ ਫੋਨ, ਚੰਗੇ ਮਤਲਬ ਮਤਲਬ ਕੀਮਤੀ ਚੀਜ਼ਾਂ ਜਿਹੜੀਆਂ ਹੈਗੀਆਂ ਸੀ, ਪੰਦਰਾਂ ਸੋਲਾਂ ਲੱਖ ਦੇ ਕਰੀਬ ਦਾ ਜਿਹੜਾ ਨੁਕਸਾਨ ਕਰ ਗਏ ਆ। ਉਹ ਸਮਾਨ ਲੈ ਕੇ ਰਫੂ ਚੱਕਰ ਹੋ ਗਿਆ। ਨਸ਼ਾ ਬੜਾ ਵਿਕਦਾ ਪਿਆ ਵਾ, ਇਹ ਨਸ਼ਈਆਂ ਦਾ ਕੰਮ ਆ, ਕਿਉਂਕਿ ਇਹ ਤੋਂ ਬੜਾ ਕੰਮ ਨਹੀਂ ਹੁੰਦਾ, ਕਿਉਂਕਿ ਘੱਟੋ ਘੱਟ ਵੇਖੋ ਚਾਰ ਸਵੇਰੇ ਸਾਰੇ ਲੱਗੇ ਘਰ ਦੇ।
ਇਹ ਇੰਨੀ ਮਤਲਬ ਕਿ ਲੋਕਾਂ ਦੇ ਚ ਉਹਦਾ ਮਤਲਬ ਕਿਸੇ ਗੱਲ ਦਾ ਡਰ ਹੀ ਨਹੀਂ ਹੈਗਾ ਕਿ ਅਸੀਂ ਆਣ ਕੇ ਤਾਂ ਜਿੰਦਾ ਤੋੜਨਾ ਆ ਜਾਂ ਚੋਰੀ ਕਰਨਾ ਆ, ਤੇ ਨਸ਼ੇ ਕਰਕੇ ਨਸ਼ਈ ਬੰਦੇ ਆ, ਇਹ ਕਰਕੇ ਤਾਂ ਆਪਣਾ ਦਹਾਂ ਬਹੁਤ ਤਗੜਾ ਇਹਨਾਂ ਨੁਕਸਾਨ ਕਰ ਗਿਆ ਵਿਚਾਰਿਆਂ ਦਾ। ਕੁੜੀ ਵਿਚਾਰੀ ਕੈਨੇਡਾ ਤੋਂ ਆਈ ਸੀ, ਉਹਦੇ ਫਾਦਰ ਦਾ ਪਾਸਪੋਰਟ ਵੀ ਲੈ ਗਏ ਆ। ਹੋਰ ਸਮਾਨ ਜਿਹੜਾ ਕੀਮਤੀ ਸਮਾਨ ਜਿਹੜਾ ਵਾ, ਜਿਹੜੀ ਉਹ ਲੜਕੀ ਲੈ ਕੇ ਆਏ ਸੀ ਪਾਉਣ ਵਾਸਤੇ, ਦੇਣ ਵਾਸਤੇ ਪਰਿਵਾਰ ਨੂੰ, ਉਹ ਵੀ ਸਭ ਕੁਝ ਲੈ ਗਏ ਆ। ਇਸ ਕਰਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਘੱਟੋ ਘੱਟ ਜਿਹੜਾ ਨਸ਼ੇ ਵਿੱਚ ਇਹਨਾਂ ਨੇ ਬੰਦੇ ਹੋਏ ਆ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਜੋ ਕਿ ਲੋਕ ਦਾ ਆਰਾਮ ਦੀ ਆਪਣੀ ਇਮਾਨਦਾਰ ਜਿਹੜੀ ਜ਼ਿੰਦਗੀ ਆ, ਲਾਈਫ ਅਰਮਾਨ ਨਾਲ ਘਰ ਸੌ ਸਕਣ, ਰਹਿ ਸਕਣ। ਪਹਿਲੋਂ ਇਹ ਪਰਿਵਾਰ ਕਈ ਵਾਰ ਘਰੋਂ ਉੱਧਰ ਜਾਂਦੇ ਸੀ, ਆਪਣੇ ਪਰਿਵਾਰ ਦੇ ਵਿੱਚ ਮਿਲਣ ਵਾਸਤੇ ਜਾਂਦੇ ਸੀ, ਪਰ ਵੇਖੋ ਇਹ ਘੱਟੋ ਘੱਟ ਜਿਹੜੀ ਇਹ ਘਟਨਾ ਵਾਪਰੀ ਆ, ਕੋਈ ਨਾ ਕੋਈ ਜ਼ਰੂਰ ਇੱਥੋਂ ਦਾ ਕੋਈ ਬੰਦਾ ਹੈਗਾ ਨਾਲ ਜਿਹਨੇ ਪੂਰੀ ਸੂਚਨਾ ਦਿੱਤੀ ਹੋਊਗੀ ਕਿ ਅੱਜ ਉਹਨਾਂ ਦਾ ਵਿਆਹ ਉਹ ਕਰਨ ਗਏ, ਅੱਜ ਰਾਤ ਉਹ ਘਰ ਆਪਣੇ ਉੱਧਰ ਬੈਠੇ, ਘਰ ਦੇ ਵਿੱਚ ਬੈਠੇ ਆ, ਤੇ ਇਹ ਕਾਰਵਾਈ ਨੂੰ ਜਿਹੜਾ ਵਾ ਉਹਨਾਂ ਨੇ ਅੰਜਾਮ ਦਿੱਤਾ ਵਾ ਤੇ ਇਹ ਸਭ ਕੁਝ ਦਹਾਂ ਲੁੱਟ ਤੇ ਲੁਟੇਰੇ ਲੁੱਟ ਕੇ ਲੈ ਗਿਆ।
ਇਹ ਜਿਹੜੇ ਮਾਲਕ ਨੇ ਇਹਦੇ ਸੁਰਜੀਤ ਸਿੰਘ ਜੀ, ਉਹਨਾਂ ਦੇ ਬੇਟੇ ਦੀ ਮੈਰਿਜ ਸੀ। ਇਹ ਤਿੰਨ ਚਾਰ ਦਿਨਾਂ ਤੋਂ ਘਰ ਬੰਦ ਸੀ, ਇਹਨਾਂ ਨੇ ਮਕਾਨ ਸ਼ਿਫਟ ਕੀਤਾ ਹੈ। ਵਿਆਹ ਦੇ ਤਿਆਰੀਆਂ ਦੇ ਵਿੱਚ ਬਿਜ਼ੀ ਹੋਣ ਕਾਰਨ ਜਿਹੜਾ ਪੁਰਾਣਾ ਘਰ ਸੀ ਉਹਨੂੰ ਲੌਕ ਲੱਗਾ ਸੀ। ਕੱਲ ਰਾਤੀ ਕੁਝ ਅਣਪਛਾਤੇ ਚੋਰਾਂ ਨੇ ਇਹਨਾਂ ਦੇ ਘਰ ਦੇ ਉੱਤੇ ਅਹ, ਧਾਵਾ ਬੋਲਿਆ ਤੇ ਚੋਰੀ ਕੀਤੀ ਹੈ। ਕੁਝ ਸਮਾਨ ਚੋਰੀ ਹੋਇਆ ਜਿਹਦੀ ਅਸੀਂ ਲਿਸਟ ਬਣਾ ਰਹੇ ਹਾਂ ਐਂਡ ਸਾਨੂੰ ਕੁਝ ਕਲੂਜ਼ ਮਿਲੇ ਨੇ, ਕੁਝ CCTV ਫੁਟੇਜ ਮਿਲੇ ਨੇ। ਅਸੀਂ ਦੋ ਤਿੰਨ ਥਿਊਰੀਜ਼ ਤੇ ਵਰਕ ਕਰ ਰਹੇ ਹਾਂ, ਜਲਦੀ ਅਸੀਂ ਇਹਨਾਂ ਚੋਰਾਂ ਨੂੰ ਫੜ ਲਵਾਂਗੇ।
ਅਹ ਸਾਡੇ ਘਰੇ ਚੋਰੀ ਹੋ ਗਈ ਹੈ। ਕੱਲ ਮੇਰਾ ਵਿਆਹ ਸੀਗਾ ਤੇ ਅਸੀਂ ਸਾਰੇ ਵਿਆਹ ਤੇ ਗਏ ਸੀ, ਨਵੇਂ ਘਰ ਸ਼ਿਫਟ ਹੋਏ ਤਿੰਨ ਚਾਰ ਦਿਨ ਪਹਿਲਾਂ ਹੀ ਗ੍ਰੀਨ ਐਵਨਿਊ, ਤੇ ਰਾਤੀ ਡੋਲੀ ਆਈ ਸੱਤ ਸਾਢੇ ਸੱਤ ਤੇ ਅੱਜ ਕਿਸੇ ਨੇ ਜਿੰਦਰਾ ਤੋੜ ਕੇ ਰਾਤੀ ਤਿੰਨ ਸਵਾ ਤਿੰਨ ਦਾ ਟਾਈਮ ਸੀ ਤੇ ਚੋਰੀ ਕੀਤੀ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਪੰਦਰਾਂ ਸੋਲਾਂ ਲੱਖ ਦਾ ਨੁਕਸਾਨ ਹੋ ਗਿਆ ਜੀ।
ਕੀ ਕੀ ਲੱਗੇ ਇੱਥੋਂ?
ਉਹ 'ਚ ਜੀ ਲੈਪਟਾਪ ਸੀ ਮੇਰਾ ਆਫਿਸ ਦਾ, ਇੱਕ ਆਈਪੈਡ ਸੀ, ਏਅਰਪੋਡ ਸੀ, ਆਈਫੋਨ ਸੀ। ਇਹ ਮੇਰੀ ਭੈਣ ਸੀ ਕੈਨੇਡਾ ਤੋਂ ਆਈ ਆ ਤੇ ਉਹਦੇ ਉਹਦਾ ਵੀ ਕਾਫੀ ਨੁਕਸਾਨ ਹੋ ਗਿਆ। ਉਹਦਾ ਸੈੱਟ ਸੀ ਸੋਨੇ ਦਾ, ਦੋ ਰਿੰਗ ਸੀ।
ਕੋਈ CCTV 'ਚ ਬੰਦੇ ਆਏ?
CCTV 'ਚ ਹਾਂਜੀ ਆ, ਸਾਡੇ ਨਾਲ ਦੇ ਘਰ 'ਚ CCTV ਕੈਮਰੇ ਲੱਗੇ ਆ ਤੇ ਉੱਥੇ ਰਾਤੀ ਸਵਾ ਕੁ ਤਿੰਨ ਦਾ ਤਿੰਨ ਦੇ ਕਰੀਬ ਆਏ, ਤਿੰਨ ਚਾਰ ਜਣੇ ਆਏ ਆ ਤੇ ਉਹਨਾਂ ਨੇ ਜਿੰਦਰਾ ਤੋੜ ਕੇ ਤੇ।
ਸੋਨਾ ਸੀ, ਬਾਹਰੋਂ ਬੇਟੀ ਆਈ, ਉਹਦਾ ਪਿਆ ਸੀ ਇੱਧਰ ਸਮਾਨ ਬਹੁਤ ਜ਼ਿਆਦਾ। ਅਜੇ ਰਿੰਗੋ ਸੁਨਹਿਰੇ ਤੋਂ ਬਣਵਾ ਕੇ ਲਿਆਈ ਆ ਬਾਨਵੇਂ ਹਜ਼ਾਰ ਦੀ, ਮਤਲਬ ਜੇ ਪਾਈ ਵੀ ਨਹੀਂ, ਘਰੇ ਰੱਖੀ ਸੀਗੀ। ਚੈਨ ਵੀ ਸੀਗੀ, ਹੋਰ ਵੀ ਸੀ ਥੋੜਾ ਸਮਾਨ ਹੈਗਾ ਸਾਡਾ, ਸੈੱਟ ਸੀ ਇੱਕ ਪਿਆ ਦਾ ਅੰਦਰ, ਆਈਫੋਨ ਸੀਗੇ, ਲੈਪਟਾਪ ਆ, ਇੱਕ ਐਲਈਡੀ ਬੜੀ ਵੱਡੀ ਜਿਸ ਥੱਲੇ ਸਾਡੀ ਪੈਕ ਹੀ ਪਈ ਸੀ ਗੱਤੇ ਚ, ਉਹ ਵੀ ਚੁੱਕ ਕੇ ਲੈ ਗਏ ਆ।
ਵਿਆਹ ਕਦੋਂ ਹੋਇਆ ਸੀ?
ਵਿਆਹ ਕੱਲ ਸੀ ਸਾਡਾ।
ਵਿਆਹ ਹੋ ਗਿਆ?
ਹਾਂਜੀ, ਕੱਲ ਸੀ, ਅੱਜ ਅੱਜ ਰਿਸੈਪਸ਼ਨ ਆ ਤੇ ਸਾਨੂੰ ਆਹ ਵਕਤ ਪਾਤਾ ਅੱਜ ਇਹਨਾਂ ਨੇ।
ਮੇਰਾ ਨਾਮ ਸੋਇਆ, ਮੈਂ ਚੰਡੀਗੜ੍ਹ ਤੋਂ ਆਈ ਹਾਂ ਆਪਣੇ ਬ੍ਰਦਰ ਦੀ ਸ਼ਾਦੀ ਦੇਖਣ। ਮੇਰੇ ਮਤਲਬ ਪੇਰੈਂਟਸ ਦੇ ਘਰ ਉਧਰ ਸ਼ਿਫਟ ਹੋ ਗਏ ਸੀ ਪੁਰਾਣੇ ਘਰ 'ਚ, ਉਹਨਾਂ ਦਾ ਸਾਰਾ ਗੋਲਡ ਲੈ ਗਏ ਆ।
ਕਿੰਨਾ ਕੁ ਗੋਲਡ ਹੈ ਜੀ?
ਕਾਫੀ ਨੁਕਸਾਨ ਕਰ ਗਏ ਸਾਡਾ।
ਭੈਣ ਜੀ, ਕਿੰਨਾ ਕੁ ਨੁਕਸਾਨ ਆ?
ਗੋਲਡ ਸੀ, ਤਿੰਨ ਆਈਫੋਨ ਸੀ, ਟੈਬ ਸੀ, ਲੈਪਟਾਪ ਸੀ, ਐਲਈਡੀ ਜੇ ਮੇਨ ਮੇਨ ਦੇਖਿਆ, ਬਾਕੀ ਸਾਰਾ ਖਲਾਰਾ ਉੱਦਾਂ ਹੀ ਪਿਆ ਵਾ।
ਕੋਈ ਨਗਦੀ ਵਗੈਰਾ ਵੀ?
ਪਤਾ ਨਹੀਂ, ਪਾਪਾ ਨੂੰ ਪਤਾ।
ਤੇ ਕਿੰਨਾ ਗੋਲਡ, ਕਿੰਨਾ ਕੁ ਲਾ- ਲਾ- ਕਿੰਨੇ ਕੁ ਵਜੇ ਦੀ ਘਟਨਾ ਹੈ? ਕੋਈ ਸੀਸੀਟੀਵੀ ਆਏ?
ਰਾਤ ਤਿੰਨ ਵੱਜ ਕੇ ਪੰਦਰਾਂ ਮਿੰਟ ਤੇ।
ਕੋਈ ਬੰਦੇ ਆਏ ਸੀਸੀਟੀਵੀ 'ਚ?
ਹਾਂਜੀ, ਤਿੰਨ ਵੱਜ ਕੇ ਪੰਦਰਾਂ ਮਿੰਟ ਤੇ ਆ, ਚਾਰ ਜਾਣੇ ਆ।
ਕਿਸ ਤਰ੍ਹਾਂ ਤਾਲਾ ਤੋੜਿਆ, ਕੀ ਕੀਤਾ ਉਹਨਾਂ ਨੇ?
ਕੱਲ ਇਹ ਵਿਆਹ ਤੇ ਵਿਆਹ ਕੇ ਲਿਆਏ ਆ ਤੇ ਰਾਤ ਇਹ ਆਪਣੇ ਦੂਜੇ ਘਰ ਆਪਣੀ ਜਿਹੜੀ ਕਿਤੇ ਕੋਠੀ ਸੀ ਪਾਈ, ਉੱਥੇ ਪ੍ਰੋਗਰਾਮ ਇਹਨਾਂ ਦਾ। ਤੜਕੇ ਤਿੰਨ ਕੁ ਵਜੇ ਦੇ ਕਰੀਬ ਇੱਥੇ ਜਿਹੜਾ ਵਾ ਆਣ ਕੇ ਜਿਹੜਾ ਜਿੰਦਰਾ ਜਿਹੜਾ ਕੱਟਿਆ ਗਿਆ ਵਾ, ਜਿੰਦਰਾ ਕੱਟ ਕੇ ਜਿਹੜਾ ਲੜਕੀ ਜਿਹੜੀ ਕੈਨੇਡਾ ਚੋਂ ਆਈ ਸੀ, ਉਹਦਾ ਜਿਹੜਾ ਗਹਿਣਾ ਸਾਰਾ ਸਮੁੱਚਾ ਲੈਟ ਪੈਡ ਜਾਂ ਹੋਰ ਜਿਹੜੇ ਮੋਬਾਈਲ ਫੋਨ, ਚੰਗੇ ਮਤਲਬ ਮਤਲਬ ਕੀਮਤੀ ਚੀਜ਼ਾਂ ਜਿਹੜੀਆਂ ਹੈਗੀਆਂ ਸੀ, ਪੰਦਰਾਂ ਸੋਲਾਂ ਲੱਖ ਦੇ ਕਰੀਬ ਦਾ ਜਿਹੜਾ ਨੁਕਸਾਨ ਕਰ ਗਏ ਆ। ਸਮਾਨ ਲੈ ਕੇ ਰਫੂ ਚੱਕਰ ਹੋ ਗਿਆ। ਨਸ਼ਾ ਬੜਾ ਵਿਕਦਾ ਪਿਆ ਵਾ, ਇਹ ਨਸ਼ਈਆਂ ਦਾ ਕੰਮ ਆ, ਕਿਉਂਕਿ ਇਹ ਤੋਂ ਬੜਾ ਕੰਮ ਨਹੀਂ ਹੁੰਦਾ, ਕਿਉਂਕਿ ਘੱਟੋ ਘੱਟ ਵੇਖੋ ਚਾਰ ਚੁਫੇਰੇ ਸਾਰੇ ਲੱਗੇ ਘਰ ਦੇ। ਇਹ ਇੰਨੀ ਮਤਲਬ ਕਿ ਲੋਕਾਂ ਦੇ ਚ ਉਦੋਂ ਮਤਲਬ ਕਿਸੇ ਗੱਲ ਦਾ ਡਰ ਹੀ ਨਹੀਂ ਹੈਗਾ ਕਿ ਅਸੀਂ ਆਣ ਕੇ ਤਾਂ ਜਿੰਦਰਾ ਤੋੜਨਾ ਆ ਜਾਂ ਚੋਰੀ ਕਰਨਾ ਆ। ਤੇ ਨਸ਼ੇ ਕਰਕੇ ਨਸ਼ਈ ਬੰਦੇ ਆ, ਇਹ ਕਰਕੇ ਤਾਂ ਆਪਣਾ ਦਹਾਂ ਬਹੁਤ ਤਗੜਾ ਇਹਨਾਂ ਨੁਕਸਾਨ ਕਰ ਗਿਆ ਵਿਚਾਰਿਆਂ ਦਾ। ਕੁੜੀ ਵਿਚਾਰੀ ਕੈਨੇਡਾ ਤੋਂ ਆਈ ਸੀ, ਉਹਦੇ ਫਾਦਰ ਦਾ ਪਾਸਪੋਰਟ ਵੀ ਲੈ ਗਏ ਆ। ਹੋਰ ਸਮਾਨ ਜਿਹੜਾ ਕੀਮਤੀ ਸਮਾਨ ਜਿਹੜਾ ਵਾ, ਜਿਹੜੀ ਉਹ ਲੜਕੀ ਲੈ ਕੇ ਆਏ ਸੀ ਪਾਉਣ ਵਾਸਤੇ, ਦੇਣ ਵਾਸਤੇ ਪਰਿਵਾਰ ਨੂੰ, ਉਹ ਵੀ ਸਭ ਕੁਝ ਲੈ ਗਏ ਆ। ਇਸ ਕਰਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਘੱਟੋ ਘੱਟ ਜਿਹੜਾ ਨਸ਼ੇ ਵਿੱਚ ਇਹਨਾਂ ਦੇ ਬੰਦੇ ਹੋਏ ਆ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਜੋ ਕਿ ਲੋਕ ਦਾ ਆਰਾਮ ਦੀ ਆਪਣੀ ਇਮਾਨਦਾਰ ਜਿਹੜੀ ਜ਼ਿੰਦਗੀ ਆ, ਲਾਈਫ ਅਰਮਾਨ ਨਾਲ ਘਰ ਸੌ ਸਕਣ, ਰਹਿ ਸਕਣ। ਪਹਿਲੋਂ ਇਹ ਪਰਿਵਾਰ ਕਈ ਵਾਰ ਘਰੋਂ ਉੱਧਰ ਜਾਂਦੇ ਸੀ, ਆਪਣੇ ਪਰਿਵਾਰ ਦੇ ਵਿੱਚ ਮਿਲਣ ਵਾਸਤੇ ਜਾਂਦੇ ਸੀ, ਪਰ ਵੇਖੋ ਇਹ ਘੱਟੋ ਘੱਟ ਜਿਹੜੀ ਇਹ ਘਟਨਾ ਵਾਪਰੀ ਆ, ਕੋਈ ਨਾ ਕੋਈ ਜ਼ਰੂਰ ਇੱਥੋਂ ਦਾ ਕੋਈ ਬੰਦਾ ਹੈਗਾ ਨਾਲ ਜਿਹਨੇ ਪੂਰੀ ਸੂਚਨਾ ਦਿੱਤੀ ਹੋਊਗੀ ਕਿ ਅੱਜ ਉਹਨਾਂ ਦਾ ਵਿਆਹ ਉਹ ਕਰਨ ਗਏ, ਅੱਜ ਰਾਤ ਉਹ ਘਰ ਆਪਣੇ ਉੱਧਰ ਬੈਠੇ, ਘਰ ਦੇ ਵਿੱਚ ਬੈਠੇ ਆ, ਤੇ ਇਹ ਕਾਰਵਾਈ ਨੂੰ ਜਿਹੜਾ ਵਾ ਉਹਨਾਂ ਨੇ ਅੰਜਾਮ ਦਿੱਤਾ ਵਾ ਤੇ ਇਹ ਸਭ ਕੁਝ ਦਹਾਂ ਲੁੱਟ ਤੇ ਲੁਟੇਰੇ ਲੁੱਟ ਕੇ ਲੈ ਗਿਆ।
ਇਹ ਜਿਹੜੇ ਮਾਲਕ ਨੇ ਇਹਦੇ ਸੁਰਜੀਤ ਸਿੰਘ ਜੀ, ਉਹਨਾਂ ਦੇ ਬੇਟੇ ਦੀ ਮੈਰਿਜ ਸੀ। ਇਹ ਤਿੰਨ ਚਾਰ ਦਿਨਾਂ ਤੋਂ ਘਰ ਬੰਦ ਸੀ, ਇਹਨਾਂ ਨੇ ਮਕਾਨ ਸ਼ਿਫਟ ਕੀਤਾ ਹੈ। ਵਿਆਹ ਦੇ ਤਿਆਰੀਆਂ ਦੇ ਵਿੱਚ ਬਿਜ਼ੀ ਹੋਣ ਕਾਰਨ ਜਿਹੜਾ ਪੁਰਾਣਾ ਘਰ ਸੀ ਉਹਨੂੰ ਲੌਕ ਲੱਗਾ ਸੀ। ਕੱਲ ਰਾਤੀ ਕੁਝ ਅਣਪਛਾਤੇ ਚੋਰਾਂ ਨੇ ਇਹਨਾਂ ਦੇ ਘਰ ਦੇ ਉੱਤੇ ਅਹ, ਧਾਵਾ ਬੋਲਿਆ ਤੇ ਚੋਰੀ ਕੀਤੀ ਹੈ। ਕੁਝ ਸਮਾਨ ਚੋਰੀ ਹੋਇਆ ਜਿਹਦੀ ਅਸੀਂ ਲਿਸਟ ਬਣਾ ਰਹੇ ਹਾਂ ਐਂਡ ਸਾਨੂੰ ਕੁਝ ਕਲੂਜ਼ ਮਿਲੇ ਨੇ, ਕੁਝ ਸੀਸੀਟੀਵੀ ਫੁਟੇਜ ਮਿਲੇ ਨੇ। ਅਸੀਂ ਦੋ ਤਿੰਨ ਥਿਊਰੀਜ਼ ਤੇ।